ਸਤਿ ਸ੍ਰੀ ਅਕਾਲ ਦੋਸਤੋ, ਆਸ ਹੈ ਕਿ ਤੁਸੀਂ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਵੀ ਰੱਬੀ ਪਿਆਰ ਵਿੱਚ ਰੰਗਿਆ ਚੜ੍ਹਦੀ ਕਲਾ ਵਿੱਚ ਹਾਂ। ਮੈਂ ਜੋ ਵੀਡੀਓ ਦੇ ਵਿੱਚ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦਾ ਤਾਂ ਉਸ ਦੇ ਸੰਬੰਧ ਵਿੱਚ ਮੈਨੂੰ ਕਾਫੀ ਲੋਕ ਇਹ ਗੱਲ ਕਹਿੰਦੇ ਆ ਕਿ ਤੂੰ ਜੋ ਵੀਡੀਓ ਵਿੱਚ ਇਹ ਕਹਿਣਾ ਕਿ ਪਾਠ ਪੂਜਾ ਕਰਨੀ ਜਾਂ ਹੋਰ ਧਾਰਮਿਕ ਕਾਂਡ ਕਰਮ ਕਾਂਡ ਕਰਨੇ ਆ ਜਿਹੜੇ, ਇਹ ਸਾਰਾ ਕੁਝ ਵਿਅਰਥ ਆ, ਗਲਤ ਆ, ਤਾਂ ਇਹ ਤੂੰ ਕਿਵੇਂ ਕਹਿ ਸਕਦਾ? ਕੀ ਜਿਹੜੇ ਹੈਗੇ ਆ ਇੰਨੇ ਸਾਲਾਂ ਦੇ ਲੋਕ ਜੋ ਵੀ ਇਸ ਤਰ੍ਹਾਂ ਪਾਠ ਪੂਜਾ ਕਰਦੇ ਆ ਜਾਂ ਜੋ ਵੀ ਕੋਈ ਮੋਹਤਬਰ ਧਾਰਮਿਕ ਲੋਕ ਆ ਜਿਹੜੇ ਉਹਨਾਂ ਨੂੰ ਕਰਨ ਨੂੰ ਕਹਿੰਦੇ ਆ, ਕਿ ਉਹ ਸਾਰੇ ਹੀ ਜਿਹੜੇ ਹੈਗੇ ਆ ਉਹ ਝੂਠੇ ਆ ਜਾਂ ਉਹ ਉਹਨਾਂ ਦਾ ਜਿਹੜਾ ਹੈਗਾ ਵੀ ਸਿੱਧਾ ਜਿਹਾ ਕਹਿੰਦੇ ਉਹਨਾਂ ਦਾ ਦਿਮਾਗ ਹੀ ਨਹੀਂ। ਤਾਂ ਮੈਂ ਇਸ ਤਰ੍ਹਾਂ ਦੀ ਗੱਲ ਨਹੀਂ ਕਰ ਰਿਹਾ। ਮੈਂ ਇਹ ਨਹੀਂ ਕਹਿੰਦਾ ਕਿ ਉਹ ਝੂਠੇ ਆ ਜਾਂ ਉਹਨਾਂ ਦਾ ਕੋਈ ਦਿਮਾਗ ਨਹੀਂ। ਮੇਰੀ ਨਾ ਹੀ ਇੰਨੀ ਔਕਾਤ ਆ ਤੇ ਨਾ ਹੀ ਮੈਨੂੰ ਇੰਨੀ ਅਕਲ ਆ। ਮੈਂ ਤਾਂ ਸਿਰਫ ਇਹ ਗੱਲ ਕਹਿਣਾ ਕਿ ਜੋ ਵੀ ਤੁਸੀਂ ਪਾਠ ਪੂਜਾ ਕਰਦੇ ਹੋ, ਜਿੰਨਾ ਵੀ ਸ਼ਬਦਾਂ ਦਾ ਤੁਸੀਂ ਪਾਠ ਕਰਦੇ ਹੋ, ਜਿੰਨੀਆਂ ਵੀ ਬਾਣੀਆਂ ਦਾ ਤੁਸੀਂ ਪਾਠ ਕਰਦੇ ਹੋ, ਉਹਨਾਂ ਵਿੱਚ ਪਤਾ ਹੀ ਨਹੀਂ ਕਿੰਨੇ ਕੁ ਸ਼ਬਦ ਤੁਸੀਂ ਸਹਿਜ ਸੁਭਾਅ ਅੱਖਾਂ ਨਾਲ ਵੇਖ ਕੇ ਜ਼ਬਾਨ ਨਾਲ ਬੋਲ ਕੇ ਅੱਗੇ ਲੰਘ ਜਾਂਦੇ ਹੋ, ਜਿਨ੍ਹਾਂ ਵਿੱਚ ਇਹ ਗੁਰੂ ਪਾਤਸ਼ਾਹਾਂ ਨੇ ਜਾਂ ਹੋਰ ਜਿਹੜੇ ਹੈਗੇ ਆ ਸਾਡੇ ਸੱਜਣ ਜਿਹੜੇ ਸਾਨੂੰ ਸਾਡੀ ਜ਼ਿੰਦਗੀ ਦੇ ਰਾਹ ਦਿਖਾਉਂਦੇ, ਰੱਬ ਨਾਲ ਮਿਲਣ ਦੀ ਜਿਹੜੀ ਹੈਗੀ ਆ ਉਹ ਵਿਉਂਤ ਦੱਸਦੇ ਆ, ਉਹਦੇ ਵਿੱਚ ਇਹ ਖਾਸ ਤਾਕੀਦ ਕੀਤੀ ਗਈ ਆ ਕਿ ਜੋ ਤੁਸੀਂ ਕਰ ਰਹੇ ਹੋ ਪਾਠ ਪੂਜਾ, ਇਹ ਸਭ ਵਿਅਰਥ ਆ, ਇਹ ਤੋਤਾ ਰਟਣਾ, ਇਹਦਾ ਕੋਈ ਵੀ ਫਾਇਦਾ ਨਹੀਂ। ਬਸ ਮੈਂ ਤਾਂ ਇੰਨੀ ਗੱਲ ਹੀ ਕਹਿਣਾ ਕਿ ਜੋ ਵੀ ਤੁਸੀਂ ਕਰਦੇ ਹੋ, ਇਹ ਨਹੀਂ ਇਕੱਲੇ ਧਰਮ ਕਾਰਜ, ਮੈਂ ਤਾਂ ਇਹ ਕਹਿੰਦਾ ਵੀ ਦੁਨੀਆ ਦੇ ਵਿੱਚ ਦੁਨਿਆਵੀ ਕੰਮ ਕਰਦੇ ਹੋ ਵੀ ਜੋ ਵੀ ਤੁਸੀਂ ਕੋਈ ਵੀ ਕਰਮਕਾਂਡ, ਕੋਈ ਵੀ ਗਿਆਨ ਦੀ ਗੱਲ ਜਾਂ ਕੋਈ ਰੱਬੀ ਪਿਆਰ ਦੀ ਗੱਲ ਕੁਛ ਵੀ ਤੁਸੀਂ ਕਰਦੇ ਹੋ, ਤਾਂ ਗੁਰੂ ਪਾਤਸ਼ਾਹ ਨੇ ਜਾਂ ਹੋਰ ਜਿਹੜੇ ਮਹਾਂਪੁਰਖਾਂ ਨੇ ਸਾਨੂੰ ਇੰਨਾ ਹੀ ਸਮਝਾਇਆ ਕਿ ਉਹਦੇ ਵਿੱਚ ਪਿਆਰ ਦੀ ਭਾਵਨਾ ਹੋਣੀ ਚਾਹੀਦੀ ਹੈ, ਰੱਬ ਨੂੰ ਮਿਲਣ ਦੀ ਜਿਹੜੀ ਹੈਗੀ ਆ ਉਹ ਖਿੱਚ ਹੋਣੀ ਚਾਹੀਦੀ ਹੈ, ਤੇ ਸਾਰਾ ਕੁਝ ਦੇ ਵਿੱਚ ਹੁੰਦਿਆਂ ਹੋਇਆਂ ਇੱਕ ਗੱਲ ਬਹੁਤ ਜ਼ਰੂਰੀ ਆ, ਉਹ ਹੋਣਾ ਚਾਹੀਦਾ ਵਿਵੇਕ। ਜਿਹੜਾ ਕਿ ਗਿਆਨ ਆ ਜਿਸ ਨੂੰ ਅਸੀਂ ਉਸ ਨੂੰ ਵਿਵੇਕ ਗਿਆਨ ਕਹਿੰਦੇ ਆ, ਜਿਹੜਾ ਇਹ ਨਿਖਾਰ ਦੇਵੇ ਕਿ ਜੋ ਵੀ ਤੁਸੀਂ ਕੁਛ ਕਰ ਰਹੇ ਹੋ ਉਹਦੇ ਵਿੱਚ ਸਹੀ ਕੀ ਹੈ ਤੇ ਗਲਤ ਕੀ ਹੈ। ਜੇ ਅਸੀਂ ਲੋਕਾਂ ਦੇ ਮਗਰ ਲੱਗ ਕੇ, ਜਿਹੜੇ ਪਹਿਲਾਂ ਆਪਦੇ ਵੱਡ ਵਡੇਰਿਆਂ ਦੇ ਮਗਰ ਲੱਗੇ ਸੀ ਤੇ ਉਹ ਉਦੋਂ ਵੱਡ ਵਡੇਰਿਆਂ ਦੇ ਮਗਰ ਲੱਗੇ ਸੀ, ਉਹਨਾਂ ਦੇ ਮਗਰ ਲੱਗ ਕੇ ਹੀ ਭੇਡ ਚਾਲ ਦੇ ਵਿੱਚ ਕੋਈ ਵੀ ਕੰਮ ਕਰਦੇ ਆ, ਉਹ ਸਾਰੇ ਦੇ ਸਾਰੇ ਹੀ ਵਿਅਰਥ ਤੇ ਜਿਹੜੇ ਹੈਗੇ ਉਹ ਕਿਸੇ ਵੀ ਕੰਮ ਨਾ ਆਉਣ ਵਾਲੇ ਕੰਮ ਹੁੰਦੇ ਆ।
ਉਹ ਭਲਾਂ ਦੀ ਸਮਾਜਿਕ ਹੋਣ, ਭਲਾਂ ਦੀ ਉਹ ਧਾਰਮਿਕ ਹੋਣ, ਭਾਵੇਂ ਉਹ ਪਰਿਵਾਰਕ ਹੋਣ। ਸਾਨੂੰ ਆਪਦੀ ਵਿਵੇਕ ਬੁੱਧੀ ਨਾਲ ਮੌਕੇ ਦੇ ਅਨੁਸਾਰ ਸਾਨੂੰ ਵਾਚ ਲੈਣਾ ਚਾਹੀਦਾ ਕਿ ਜੋ ਅਸੀਂ ਕਰ ਰਹੇ ਹਾਂ ਕੀ ਉਹ ਸਹੀ ਆ ਕਿ ਗਲਤ ਆ। ਜੋ ਅਸੀਂ ਕਰ ਰਹੇ ਹਾਂ ਕਿਤੇ ਉਹ ਸਿਰਫ ਲੋਕ ਦਿਖਾਵਾ ਜਾਂ ਭੇਡ ਚਾਲ ਵਾਂਗੂ ਕਿਸੇ ਦੇ ਮਗਰ ਲੱਗ ਕੇ ਕੀਤਾ ਹੋਇਆ ਕੰਮ ਤਾਂ ਨਹੀਂ। ਤੇ ਮੈਂ ਦੂਜੀ ਗੱਲ ਸਿਰਫ ਇੰਨੀ ਕਰਦਾ ਵੀ ਜੇ ਤੁਸੀਂ ਰੱਬ ਨੂੰ ਮਿਲਣਾ ਚਾਹੁੰਦੇ ਆ ਤਾਂ ਫਿਰ ਇਹ ਕੁਛ ਵੀ ਨਹੀਂ ਕਰ ਸਕਦੇ ਤੁਸੀਂ। ਰੱਬ ਤੁਹਾਨੂੰ ਮਿਲ ਨਹੀਂ ਸਕਦਾ। ਰੱਬ ਦੇ ਵਿੱਚ ਤੁਸੀਂ ਵਿਲੀਨ ਹੋ ਸਕਦੇ ਹੋ। ਇੱਕ ਬੂੰਦ ਦੀ ਕੀ ਔਕਾਤ ਆ ਕਿ ਉਹ ਸਮੁੰਦਰ ਨੂੰ ਮਿਲ ਲਵੇ। ਬੂੰਦ ਤਾਂ ਸਮੁੰਦਰ ਦੇ ਵਿੱਚ ਸਮਾ ਸਕਦੀ ਹੈ ਤੇ ਸਮੁੰਦਰ ਹੋ ਸਕਦੀ ਹੈ, ਪਰ ਸਮੁੰਦਰ ਬੂੰਦ ਵਿੱਚ ਨਹੀਂ ਆ ਸਕਦਾ। ਬਸ ਮੈਂ ਤਾਂ ਇੰਨਾ ਹੀ ਕਹਿਣਾ ਕਿ ਜੋ ਵੀ ਤੁਸੀਂ ਕੰਮ ਕਰ ਰਹੇ ਹੋ ਰੱਬ ਨੂੰ ਮਿਲਣ ਪ੍ਰਤੀ, ਤੇ ਉਹਦੇ ਵਿੱਚ ਤੁਸੀਂ ਕੁਛ ਨਹੀਂ ਕਰ ਸਕਦੇ, ਸਿਰਫ ਆਪਣਾ ਆਪ ਉਸ ਰੱਬ ਅੱਗੇ ਸਮਰਪਣ ਕਰ ਸਕਦੇ ਹੋ। ਤੇ ਜਦੋਂ ਕੋਈ ਬੰਦਾ ਆਪਣੇ ਆਪ ਨੂੰ ਸਮਰਪਣ ਕਰ ਦੇਵੇ, ਉਸ ਤੋਂ ਬਾਅਦ ਉਹਦੀ ਕੋਈ ਔਕਾਤ ਨਹੀਂ ਰਹਿ ਜਾਂਦੀ ਕਿਸੇ ਤਰ੍ਹਾਂ ਦੀ ਵੀ ਕਿ ਉਹ ਆਪ ਕੋਈ ਕੰਮਕਾਰ ਕਰੇ। ਬਸ ਉਹ ਤਾਂ ਜਿਸ ਤਰ੍ਹਾਂ ਇੱਕ ਜਿਹੜਾ ਹੈਗਾ ਪੱਤਾ ਜਾਂ ਇੱਕ ਬੇੜੀ ਕਿਸੇ ਵਗਦੇ ਦਰਿਆ ਦੇ ਵਿੱਚ ਡਿੱਗ ਪਏ ਤੇ ਉਹ ਬਸ ਜਿੱਧਰ ਨੂੰ ਲਈ ਜਾਂਦਾ ਉੱਧਰ ਨੂੰ ਚੱਲੀ ਜਾਂਦੀ, ਸਰੈਂਡਰ ਕਰ ਦਿੰਦੇ ਤੇ ਉਹ ਤਰ ਜਾਂਦੀ ਹੈ। ਬਸ ਉਸੇ ਤਰ੍ਹਾਂ ਦੀ ਗੱਲ ਆ ਕਿ ਜੋ ਕੁਛ ਹੋ ਰਿਹਾ ਉਸ ਪਰਮਾਤਮਾ ਦੀ ਖੁਸ਼ੀ ਦੇ ਵਿੱਚ ਹੋ ਰਿਹਾ। ਕੋਈ ਦੁੱਖ ਆ ਰਿਹਾ, ਕੋਈ ਸੁੱਖ ਆ ਰਿਹਾ, ਕੋਈ ਹੋਰ ਕੁਛ ਜ਼ਿੰਦਗੀ ਦੇ ਵਿੱਚ ਹੋ ਰਿਹਾ, ਉਹ ਸਾਰਾ ਕੁਛ ਉਸ ਪਰਮਾਤਮਾ ਦੇ ਵਿੱਚ ਲੀਨ ਹੋ ਕੇ ਉਸ ਨੂੰ ਸਮਰਪਣ ਕਰਕੇ ਖਿੜੇ ਮੱਥੇ ਪ੍ਰਵਾਨ ਕਰਨਾ ਹੀ ਪਿਆਰ ਆ। ਇਹ ਪਿਆਰ ਦੀ ਅਵਸਥਾ ਹੀ ਰੱਬ ਨੂੰ ਮਿਲਾ ਸਕਦੀ ਹੈ। ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਤੇ ਬਾਬੇ ਨੇ ਸਾਨੂੰ ਬੜੇ ਜਿਹੜਾ ਹੈਗਾ ਉਹ ਕਲੀਅਰ ਕੀਤਾ ਹੈ ਨਾ ਕਿ ਪਿਆਰ ਤੋਂ ਬਿਨਾਂ ਅਸੀਂ ਰੱਬ ਨੂੰ ਮਿਲ ਨਹੀਂ ਸਕਦੇ। ਅਨੇਕਾਂ ਹੀ ਸ਼ਬਦ ਸਾਡੇ ਸਾਨੂੰ ਪਤਾ ਹੈ ਜਿਹਦੇ ਵਿੱਚ ਸਿਰਫ ਪਿਆਰ ਦੀ ਹੀ ਗੱਲ ਕੀਤੀ ਗਈ ਹੈ। ਤੇ ਪਿਆਰ ਓਨਾ ਚਿਰ ਹੋ ਨਹੀਂ ਸਕਦਾ ਜਿੰਨਾ ਚਿਰ ਅਸੀਂ ਸਰੈਂਡਰ ਨਹੀਂ ਕਰਦੇ। ਤੇ ਜਿਹੜੇ ਮੈਂ ਪਾਠ ਪੂਜਾ ਜਾਂ ਜੋ ਕਹਿੰਦਾ, ਮੈਂ ਇਹ ਨਹੀਂ ਕਹਿੰਦਾ ਕਿ ਵੀ ਨਾ ਕਰੋ, ਮੈਂ ਇਹ ਕਹਿੰਦਾ ਵੀ ਅੱਖਾਂ ਖੋਲ੍ਹ ਕੇ ਸਮਝੋ ਕਿ ਉਹ ਸ਼ਬਦ ਦੇ ਵਿੱਚ ਸਾਨੂੰ ਕਿਹਾ ਕੀ ਗਿਆ। ਕੁਛ ਕਰਨ ਨੂੰ ਕਿਹਾ ਗਿਆ, ਨਾ ਕਿ ਪੜ੍ਹਨ ਨੂੰ ਕਿਹਾ ਗਿਆ। ਜਿਸ ਤਰ੍ਹਾਂ ਉਹ ਕਿਹਾ ਗਿਆ ਉਸ ਤਰ੍ਹਾਂ ਸਾਨੂੰ ਕਰਨਾ ਪੈਣਾ, ਉਸ ਤਰ੍ਹਾਂ ਪੜ੍ਹਨ ਨਾਲ ਤਾਂ ਗੱਲ ਨਹੀਂ ਬਣਨੀ। ਉਹ ਤਾਂ ਲੋਕ ਦਿਖਾਵਾ, ਉਹ ਪਖੰਡ ਆ, ਨਿਰਾ ਪਖੰਡ ਆ। ਤੇ ਜਿੰਨਾ ਚਿਰ ਤੁਸੀਂ ਪਖੰਡੀ ਹੋ ਓਨਾ ਚਿਰ ਰੱਬ ਤੁਹਾਡੇ ਨੇੜੇ ਵੀ ਨਹੀਂ ਆ ਸਕਦਾ, ਨੇੜੇ ਵੀ ਨਹੀਂ ਆ ਸਕਦਾ। ਤੁਸੀਂ ਉਹਨੂੰ ਮਿਲਣ ਦੀ ਤਾਂ ਕੀ ਗੱਲ ਕਰਦੇ ਹੋ। ਬਸ ਮੈਂ ਇੰਨੀ ਕੀ ਗੱਲ ਆ।
ਬਾਕੀ ਤੁਸੀਂ ਸਿਆਣੇ ਹੋ, ਮੈਂ ਕੋਈ ਐਡਾ ਅਕਲ ਵਾਲੀ ਗੱਲ ਨਹੀਂ ਕਰਦਾ। ਮੈਂ ਤਾਂ ਨਿੱਕੀ ਜਿਹੀ ਬਰੀਕ ਜਿਹੀ ਇੱਕ ਗੱਲ ਫੜ ਲਈ ਆ ਕਿ ਰੱਬ ਨੂੰ ਮਿਲਿਆ ਜਾ ਸਕਦਾ ਤਾਂ ਸਿਰਫ ਪਿਆਰ ਵਿੱਚ, ਅਤੇ ਪਿਆਰ ਵਿੱਚ ਅਸੀਂ ਸਰੈਂਡਰ ਕਰਕੇ ਉਸ ਜਿਹੜਾ ਪਿਆਰ ਦੇ ਜਿਹੜੀ ਹੈਗੀ ਆ ਉਸ ਕਸਵੱਟੀ 'ਤੇ ਖਰੇ ਉਤਰ ਸਕਦੇ ਹਾਂ। ਸਰੈਂਡਰ ਤੋਂ ਬਿਨਾਂ ਪਿਆਰ ਦੀ ਕੋਈ ਵੀ ਜਿਹੜੀ ਹੈਗੀ ਆ ਉਹ ਕਸਵੱਟੀ 'ਤੇ ਖਰਾ ਨਹੀਂ ਉਤਰ ਸਕਦਾ। ਆਪਣੇ ਆਪ ਨੂੰ ਸਮਰਪਿਤ ਕਰ ਦਿਓ, ਦੁੱਖਾਂ ਸੁੱਖਾਂ ਦਾ ਜਿਹੜਾ ਹੈਗਾ ਉਸ ਤੋਂ ਉੱਪਰ ਉੱਠ ਕੇ ਪਿਆਰ ਦੇ ਵਿੱਚ ਰੰਗੇ ਜਾਓ। ਫੇਰ ਕਹਿਣਾ, ਖੁਸ਼ ਰਹੋ, ਬਿਸਮਾਦ ਹੋ ਜਾਓ, ਰੱਬ ਤੁਹਾਨੂੰ ਆਪਣੇ ਵਿੱਚ ਵਿਲੀਨ ਕਰ ਲਵੇਗਾ। ਸਭ ਨੂੰ ਸਤਿ ਸ੍ਰੀ ਅਕਾਲ।